ਸ਼ਲੋਕ ਮਹੱਲਾ ਦੂਜਾ। ਜਿਨ ਵਡਿਆਈ ਤੇਰੇ ਨਾਮ ਕੀ ਤੇ ਰਤੇ ਮਨ ਮਾਹੇ। ਨਾਨਕ ਅੰਮ੍ਰਿਤ ਏਕ ਹੈ,
ਨਾਨਕ ਅੰਮ੍ਰਿਤ ਏਕ ਹੈ।
ਦੂਜਾ ਅੰਮ੍ਰਿਤ ਨਾਹੇ। ਨਾਨਕ ਅੰਮ੍ਰਿਤ ਮਨੈ ਮਾਹੇ, ਅੰਮ੍ਰਿਤ ਮਨੈ ਮਾਹੇ।
ਅੰਮ੍ਰਿਤ
ਪਾਈਐ ਗੁਰ ਪ੍ਰਸਾਦ, ਤਿਨੀ ਪੀਤਾ ਰੰਗ ਸਿਓ ਜਿਨ ਕਉ ਲਿਖਿਆ ਆਦ। ਮਹੱਲਾ ਦੂਜਾ। ਕੀਤਾ ਕਿਆ ਸਾਲਾਹੀਐ, ਕਰੇ ਸੋਇ ਸਾਲਾਹੇ। ਨਾਨਕ ਏਕੀ ਬਾਹਰਾ, ਦੂਜਾ ਦਾਤਾ ਨਾਹੇ। ਕਰਤਾ ਸੋ ਸਾਲਾਹੀਐ, ਜਿਨ ਕੀਤਾ ਆਕਾਰ। ਦਾਤਾ ਸੋ ਸਾਲਾਹੀਐ, ਜੇ ਸਭਸੈ ਦੇ ਆਧਾਰ। ਨਾਨਕ ਆਪ ਸਦੀਵ ਹੈ, ਪੂਰਾ ਜਿਸ ਭੰਡਾਰ। ਵੱਡਾ ਕਰ ਸਾਲਾਹੀਐ, ਅੰਤ ਨ ਪਾਰਾਵਾਰ। ਪੌੜੀ। ਹਰ ਕਾ ਨਾਮ ਨਿਧਾਨ ਹੈ, ਸੇਵਿਐ ਸੁਖ ਪਾਈ। ਨਾਮ ਨਿਰੰਜਨ ਉਚਰਾ ਉਚਰਾਂ,
ਹਾਂ, ਬਿੰਦੀ ਲੱਗੀ ਹੋਈ ਹੈ। ਨਾਮ ਨਿਰੰਜਨ ਉਚਰਾਂ।
ਪਾਤ ਸਿਓ ਘਰ ਜਾਈ। ਗੁਰਮੁਖ ਬਾਣੀ ਨਾਮ ਹੈ, ਨਾਮ ਹਿਰਦੈ ਵਸਾਈ। ਮਤ ਪੰਖੇਰੂ ਵਸ ਹੋਏ, ਸਤਿਗੁਰੂ ਧਿਆਈ। ਨਾਨਕ ਆਪ ਦਿਆਲ ਹੋਏ, ਨਾਮੇ ਲਿਵ ਲਾਈ।
ਸ਼ਲੋਕ ਮਹੱਲਾ ਦੂਜਾ। ਤਿਸ ਸਿਉ ਕੈਸਾ ਬੋਲਣਾ ਜੇ ਆਪੇ ਜਾਣੈ ਜਾਣ।
ਹਾਂ, ਨਾਣੇ ਨਾਲ ਹੀ ਸੁੱਧ ਹੈ ਜਾਣ।
ਚੀਰੀ ਜਾ ਕੀ ਨਾ ਫਿਰੈ ਸਾਹਿਬ ਸੋ ਪਰਵਾਣ। ਚੀਰੀ ਜਿਸ ਕੀ ਚੱਲਣਾ ਮੀਰ ਮਲਕ ਸਲਾਰ। ਜੋ ਤਿਸ ਭਾਵੈ ਨਾਨਕਾ ਸਾਈ ਭਲੀ ਕਾਰ। ਜਿਨਾ ਚੀਰੀ ਚੱਲਣਾ ਹੱਥ ਤਿਨਾ ਕਿਛ ਨਾਹਿ। ਸਾਹਿਬ ਕਾ ਫੁਰਮਾਨ ਹੋਏ ਉੱਠੀ ਕਰ ਲੈ ਪਾਹਿ।
ਉੱਠੀ ਕਰ ਲੈ ਪਾਹਿ, ਸਾਹਿਬ ਕਾ ਫੁਰਮਾਨ ਹੋਏ, ਇੱਥੇ ਵਿਸਰਾਮ ਹੈ। ਉੱਠੀ ਕਰ ਲੈ ਪਾਹਿ।
ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹਿ। ਕੱਲੇ ਆਵਹਿ ਨਾਨਕਾ ਸੱਦੇ ਉੱਠੀ ਜਾਹਿ।
ਕੱਲੇ ਆਵਹਿ ਨਾਨਕਾ ਸੱਦੇ ਉੱਠੀ ਜਾਹਿ।
ਮਹੱਲਾ ਦੂਜਾ। ਸਿਫਤ ਜਿਨਾ ਕੋ ਬਖਸ਼ੀਐ ਸੇਈ ਪੋਤੇਦਾਰ।
ਕੁੰਜੀ ਜਿਨ ਕੋ ਦਿੱਤੀਆ ਤਿਨਾ ਮਿਲੇ ਭੰਡਾਰ। ਜਹ ਭੰਡਾਰੀ ਹੂ ਗੁਣ ਨਿਕਲਹਿ ਤੇ ਕੀਅਹਿ ਪਰਵਾਣ। ਨਦਰ ਤਿਨਾ ਕਉ ਨਾਨਕਾ ਨਾਮ ਜਿਨਾ ਨੀਸਾਨ। ਪੌੜੀ। ਨਾਮ ਨਿਰੰਜਨ ਨਿਰਮਲਾ ਸੁਣੈ ਸੁਖ ਹੋਈ। ਸੁਣ ਸੁਣ ਮਨ ਵਸਾਈਐ ਬੂਝੈ ਜਨ ਕੋਈ। ਬਹਿਦਿਆ ਉਠਦਿਆ ਨਾ ਵਿਸਰੈ ਸਾਚਾ ਸੱਚ ਸੋਈ। ਭਗਤਾ ਕੋ ਨਾਮ ਆਧਾਰ ਹੈ ਨਾਮੇ ਸੁਖ ਹੋਈ। ਨਾਨਕ ਮਨ ਤਨ ਰਵ ਰਹਿਆ ਗੁਰਮੁਖ ਹਰ ਸੋਈ।
ਸ਼ਲੋਕ ਮਹੱਲਾ ਪਹਿਲਾ। ਨਾਨਕ ਤੁਲੀਅਹਿ ਤੋਲ, ਜੇ ਜੀਉ ਪਿਛੈ ਪਾਈਐ, ਇਕਸ ਨਾ ਪੁੱਜਹਿ ਬੋਲ।
ਹਾਂ, ਪੁੱਜਹਿ ਕਸ ਕੇ ਬੋਲਣਾ, ਇਕਸ ਨਾ ਪੁੱਜਹਿ ਬੋਲ।
ਜੇ ਪੂਰੇ ਪੂਰਾ ਕਰ ਮਿਲੈ, ਵੱਡਾ ਆਖਣ ਭਾਰਾ ਤੋਲ। ਹੋਰ ਹੌਲੀ ਮੱਤੀ ਹੌਲੇ ਬੋਲ।
ਹੋਰ ਹੌਲੀ ਮੱਤੀ ਹੌਲੇ ਬੋਲ।
ਧਰਤੀ ਪਾਣੀ ਪਰਬਤ ਭਾਰ, ਕਿਉ ਕੰਡੈ ਤੋਲੈ ਸੁਨਿਆਰ। ਤੋਲਾ ਮਾਸਾ।
ਕਿਉ ਉਹਨੇ ਕਿਉ ਕੰਡੈ ਤੋਲੈ ਸੁਨਿਆਰ।
ਵਿਸਰਾਮ।
ਕਿਉ ਕੰਡੈ ਤੋਲੈ ਸੁਨਿਆਰ, ਤੋਲਾ ਮਾਸਾ ਰਤਕ ਪਾਇ।
ਕੰਡੈ ਹਾਂ ਤੋਲਾ ਮਾਸਾ, ਇੱਥੇ ਵਿਸਰਾਮ। ਰਤਕ ਪਾਏ।
ਨਾਨਕ ਪੁੱਛਿਆ ਦੇ ਪੁਜਾਇ।
ਨਾਨਕ ਪਦ ਤੇ ਵਿਸਰਾਮ ਹੈ। ਨਾਨਕ ਪੁੱਛਿਆ ਦੇ ਪੁਜਾਏ।
ਮੂਰਖ ਅੰਧਿਆ ਅੰਧੀ ਧਾਤ, ਕਹਿ ਕਹਿ ਕਹਿਣ ਕਹਾਇਨ ਆਪ। ਮਹੱਲਾ ਪਹਿਲਾ। ਆਖਣ ਔਖਾ ਸੁਣਨ ਔਖਾ, ਆਖ ਨਾ ਜਾਪੀ ਆਖ। ਇਕ ਆਖ ਆਖਹਿ ਸ਼ਬਦ ਭਾਖਹਿ, ਅਰਧ ਉਰਧ ਦਿਨ ਰਾਤ। ਜੇ ਕਿਹੁ ਹੋਇ ਤਾ ਕਿਹੁ ਦਿਸੈ, ਜਾਪੈ ਰੂਪ ਨਾ ਜਾਤ। ਸਭ ਕਾਰਨ ਕਰਤਾ ਕਰੇ, ਘਾਟ ਔ ਘਾਟ ਘਾਟ ਥਾਪ। ਆਖਣ ਔਖਾ ਨਾਨਕਾ, ਆਖ ਨਾ ਜਾਪੈ ਆਖ। ਪੌੜੀ। ਨਾਇ ਸੁਣਿਐ ਮਨ ਰਹਿਸੀਐ, ਨਾਮੇ ਸਾਂਤ ਆਈ। ਨਾਇ ਸੁਣਿਐ ਮਨ ਤ੍ਰਿਪਤੀਐ, ਸਭ ਦੁੱਖ ਗਵਾਈ। ਨਾਇ ਸੁਣਿਐ ਨਾਉ ਊਪਜੈ, ਨਾਮੇ ਵਡਿਆਈ। ਨਾਮੇ ਹੀ ਸਭ ਜਾਤ ਪਤ, ਨਾਮੇ ਗਤ ਪਾਈ। ਗੁਰਮੁਖ ਨਾਮ ਧਿਆਈਐ, ਨਾਨਕ ਲਿਵ ਲਾਈ।
ਸ਼ਲੋਕ ਮਹੱਲਾ ਪਹਿਲਾ। ਜੂਠ ਨਾ ਰਾਗੀ, ਜੂਠ ਨਾ ਵੇਦੀ, ਜੂਠ ਨਾ ਚੰਦ ਸੂਰਜ ਕੀ ਭੇਦੀ। ਜੂਠ ਨਾ, ਇੱਥੇ ਵਿਸਰਾਮ ਲਾਉਣਾ ਹੈ। ਜੂਠ ਨਾ ਅੰਨੀ, ਜੂਠ ਨਾ ਨਾਈ, ਜੂਠ ਨਾ ਮੀਂਹ ਵਰਿਆ ਸਭ ਥਾਈ। ਜੂਠ ਨਾ ਧਰਤੀ, ਜੂਠ ਨਾ ਪਾਣੀ, ਜੂਠ ਨਾ ਪੌਣੈ ਮਾਹਿ ਸਮਾਣੀ। ਨਾਨਕ ਨਿਗੁਰਿਆ ਗੁਣ ਨਾਹੀ ਕੋਏ। ਨਾਨਕ ਪਾਤੇ ਵਿਸਰਾਮ ਹੈ, ਨਿਗੁਰਿਆ ਪਾਤੇ ਯਮਕ ਲਾ ਦੇਣੀ ਹੈ। ਨਿਗੁਰਿਆ ਗੁਣ ਨਾਹੀ ਕੋਏ। ਮੋਹ ਫੇਰਿਆ ਮੋਹ ਝੂਠਾ ਹੋਏ। ਮਹੱਲਾ ਪਹਿਲਾ। ਨਾਨਕ ਚੁਲੀਆ ਸੁੱਚੀਆ ਜੇ ਭਰ ਜਾਣੈ ਕੋਏ। ਇਹ ਚੁਲੀਆ ਪੋਲਾ ਹੀ ਬੋਲਣਾ, ਬਿੰਦੀ ਨਹੀਂ ਲਾਉਣੀ। ਨਾਨਕ ਚੁਲੀਆ ਸੁੱਚੀਆ ਜੇ ਭਰ ਜਾਣੈ ਕੋਏ। ਸੁਰਤੇ ਚੁਲੀ ਗਿਆਨ ਕੀ ਜੋਗੀ ਕਾ ਜਤ ਜਤ ਹੋਏ। ਬ੍ਰਾਹਮਣ ਚੁਲੀ ਸੰਤੋਖ ਕੀ ਗਿਰਹੀ ਕਾ ਸਤ ਦਾਨ। ਰਾਜੇ ਚੁਲੀ ਨਿਆਵ ਕੀ ਪੜਿਆ ਸੱਚ ਧਿਆਨ। ਪਾਣੀ ਚਿੱਤ ਨ ਧੋਪਈ ਮੁਖ ਪੀਤੈ ਤਿਖ ਜਾਏ। ਪਾਣੀ ਪਿਤਾ ਜਗਤ ਕਾ ਫਿਰ ਪਾਣੀ ਸਭ ਖਾਏ। ਪੌੜੀ। ਨਾਏ ਸੁਣਿਐ ਸਭ ਸਿੱਧ ਹੈ ਰਿੱਧ ਪਿਛੈ ਆਵੈ। ਨਾਏ ਸੁਣਿਐ ਨੌ ਨਿਧ ਮਿਲੈ ਮਨ ਚਿੰਦਿਆ ਪਾਵੈ। ਨਾਏ ਸੁਣਿਐ ਸੰਤੋਖ ਹੋਏ ਕਵਲਾ ਚਰਨ ਧਿਆਵੈ। ਨਾਏ ਸੁਣਿਐ ਸਹਿਜ ਊਪਜੈ ਸਹਜੇ ਸੁਖ ਪਾਵੈ। ਗੁਰਮਤੀ ਨਾਉ ਪਾਈਐ ਨਾਨਕ ਗੁਣ ਗਾਵੈ।
ਸ਼ਲੋਕ ਮਹੱਲਾ ਪਹਿਲਾ। ਦੁਖ ਵਿੱਚ ਜੰਮਣ ਦੁਖ ਮਰਨ ਦੁਖ ਵਰਤਨ ਸੰਸਾਰ। ਦੁਖ ਦੁਖ ਅੱਗੇ ਆਖੀਐ ਪੜ ਪੜ ਕਰਹਿ ਪੁਕਾਰ। ਦੁਖ ਕੀਆ ਪੰਡਾ ਖੁੱਲੀਆ ਸੁਖ ਨਾ ਨਿਕਲਿਓ ਕੋਏ। ਦੁਖ ਵਿੱਚ ਜੀਉ ਜਲਾਇਆ ਦੁਖੀਆ ਚੱਲਿਆ ਰੋਏ। ਨਾਨਕ ਸਿਫਤੀ ਰਤਿਆ ਮਨ ਤਨ ਹਰਿਆ ਹੋਏ। ਦੁਖ ਕੀਆ ਅੱਗੀ ਮਾਰੀਐ ਭੀ ਦੁਖ ਦਾਰੂ ਹੋਏ। ਮਹੱਲਾ ਪਹਿਲਾ। ਨਾਨਕ ਦੁਨੀਆ ਭਾਸ ਰੰਗ ਪਸੂ ਹੂ ਭਸ ਖੇਹ।
ਨਾਨਕ, ਇੱਥੇ ਯਮਕ ਲਾ ਦੇਣੀ ਹੈ। ਦੁਨੀਆ ਭਸ ਰੰਗ, ਭਸ ਦਰਮਿਆਨਾ ਜਿਹਾ ਬੋਲਣਾ, ਥੋੜਾ ਜਿਹਾ ਕਸ ਕੇ ਹੀ ਬੋਲਣਾ ਹੈ। ਨਾਨਕ ਦੁਨੀਆ ਭਸ ਰੰਗ, ਇੱਥੇ ਵਿਸਰਾਮ। ਭਸੂ ਹੂ ਭਸ ਖੇਹ।
ਪਸੋ ਭਸ ਕਮਾਵਣੀ ਭੀ ਭਸ ਭਰੀਐ ਦੇਹ। ਜਾ ਜੀਉ ਵਿੱਚੋਂ ਕੱਢੀਐ ਪਸੂ ਭਰਿਆ ਜਾਏ। ਅੱਗੇ ਲੇਖੈ ਮੰਗਿਐ ਹੋਰ ਦਸੂਣੀ ਪਾਏ। ਪੌੜੀ। ਨਾਇ ਸੁਣਿਐ ਸੁਚ ਸੰਜਮੋ ਨਾ ਜਮ ਨੇੜ ਨ ਆਵੈ। ਨਾਇ ਸੁਣਿਐ ਘਟ ਚਾਨਣਾ ਅਨੇਰ ਗਵਾਵੈ।
ਆਨੇਰ ਗਵਾਵੈ।
ਨਾਇ ਸੁਣਿਐ ਆਪ ਬੁੱਝੀਐ ਲਾਹਾ ਨਾਉ ਪਾਵੈ। ਨਾਇ ਸੁਣਿਐ ਪਾਪ ਕੱਟੀਐ ਨਿਰਮਲ ਸੱਚ ਪਾਵੈ। ਨਾ ਨਾਨਕ ਨਾਇ ਸੁਣਿਐ ਮੁਖ ਉਜਲੇ।
ਉਜਲੇ।
ਊਜਲੇ।
ਤੇ ਉਜਲੇ ਹੀ ਹੈ, ਹਾਂਜੀ, ਉਜਲੇ ਹੀ ਹੈ।
ਨਾਨਕ ਨਾਇ ਸੁਣਿਐ ਮੁਖ ਉਜਲੇ ਨਾਉ ਗੁਰਮੁਖ ਧਿਆਵੈ।